ਦੋਸਤੋ, ਜਸਟਿਸ ਡਿਨਾਈ ਤੇ ਜਸਟਿਸ ਡਿਲੇ, ਇਹ ਤਾਂ ਇੱਕ ਗੱਲ ਆ ਹੁਣ ਪੁਰਾਣੀ ਹੋ ਗਈ, ਕਿਉਂਕਿ ਇਨਸਾਫ ਜਦੋਂ ਨਾ ਮਿਲਦਾ ਹੋਵੇ ਤਾਂ ਫਿਰ ਅਤਕਥਨੀ ਤਾਂ ਵਾਪਰਨੀ ਵਾਪਰਨੀ ਆ। 1984 ਦੇ ਵਿੱਚ ਸਿੱਖ ਕਤਲੇਆਮ ਹੋਇਆ ਔਰ ਸਿੱਖ ਕਤਲੇਆਮ ਤੋਂ ਬਾਅਦ ਬਹੁਤ ਸਾਰੇ ਦੋਸ਼ੀਆਂ ਦੇ ਨਾਮ ਲਏ ਗਏ, ਲੇਕਿਨ ਉਹਨਾਂ ਲੋਕਾਂ ਨੂੰ ਸਜ਼ਾਵਾਂ ਅੱਜ ਤੱਕ ਨਹੀਂ ਮਿਲੀਆਂ, ਪਰ ਜਿਹੜੇ ਦੋਸ਼ੀ ਸੀ ਉਹਨਾਂ ਨੂੰ ਅਦਾਲਤਾਂ ਨੇ ਬਰੀ ਜ਼ਰੂਰ ਕਰਤੇ। ਸੱਜਣ ਕੁਮਾਰ ਦੀ ਜੇ ਆਪਾਂ ਗੱਲਬਾਤ ਕਰੀਏ, ਮੇਰੇ ਨਾਲ ਨੇ ਜਿਹੜੇ ਪੀੜਤ ਪਰਿਵਾਰਾਂ ਦੇ ਵਿੱਚੋਂ ਨੇ, ਉਹਨਾਂ ਨਾਲ ਮੈਂ ਗੱਲਬਾਤ ਕਰਦਾ। ਪ੍ਰਧਾਨ ਸਾਹਿਬ, ਕੀ ਕਹਿਣਾ ਚਾਹੁੰਦੇ ਜਿਹੜਾ ਹੁਣ ਇਹਦਾ ਫਾਹੇ ਵੱਢਤਾ, ਜਿਹਨੂੰ ਕਹਿ ਸਕਦੇ ਆ ਵੀ ਗੱਲ ਹੀ ਕਲੀਅਰ ਕਰਤੀ ਵੀ ਸਜ਼ਾ ਦੇਣੀ ਨਹੀਂ ਅਸੀਂ?
ਬਿਲਕੁਲ, ਮੈਂ ਕਹਿੰਦਾ 2 ਦਿਨ ਬਾਅਦ 26 ਜਨਵਰੀ ਆ ਰਹੀ ਆ। 26 ਜਨਵਰੀ ਨੂੰ ਕਿਹੜੇ ਸੰਵਿਧਾਨ ਦੇ ਤਹਿਤ ਤਿਰੰਗਾ ਝੁਲਾਉਂਦੇ ਨੇ? ਉਹ ਸੰਵਿਧਾਨ ਦੇ ਵਿੱਚ ਕੀ ਸਾਨੂੰ ਰੱਖਿਆ ਗਿਆ? ਜੇ ਉਹ ਸੰਵਿਧਾਨ ਵਿੱਚ ਸਾਨੂੰ ਰੱਖਿਆ ਗਿਆ ਤੇ ਉਹ ਸੰਵਿਧਾਨ ਸਾਡੇ ਤੇ ਲਾਗੂ ਕਿਉਂ ਨਹੀਂ ਹੁੰਦਾ? ਸਾਡੀਆਂ ਪਾਲਿਸੀਆਂ ਦੇ ਉੱਤੇ ਸਾਡੇ ਉੱਪਰ ਤੇ ਤਲਵਾਰਾਂ ਚੱਲ ਗਈਆਂ, ਸਾਡੇ ਵਾਸਤੇ ਉਹ ਕਾਨੂੰਨ ਕਿੱਥੇ ਆ? ਇਹ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਗਈਆਂ। ਪਹਿਲੇ ਤਾਂ 31 ਸਾਲ ਬਾਅਦ ਉਸ ਬੰਦੇ ਦੀ FIR ਹੋ ਕੇ ਕੇਸ ਲੱਗਦਾ ਹੈਗਾ ਤੇ ਫਿਰ ਉਹਦਾ ਜਿਹੜਾ ਫੈਸਲਾ ਉਹ ਰਾਖਵਾਂ ਰੱਖਿਆ ਜਾਂਦਾ ਜਾਣਬੁੱਝ ਕੇ। ਫਿਰ ਆਪਣੇ ਆਕਾਵਾਂ ਦੇ, ਕਿਉਂਕਿ ਜੱਜ ਵੀ ਉਹਨਾਂ ਆਕਾ ਦੇ ਹਿਸਾਬ ਨਾਲ ਚੱਲਣ ਲੱਗ ਗਏ। ਅਸੀਂ ਬਿਲਕੁਲ ਇੱਥੇ ਕਹਿਣਾ, ਮੈਂ ਬਿਲਕੁਲ ਗੁਰੇਜ਼ ਨਹੀਂ ਕਰਾਂਗਾ ਕਿ ਕੋਰਟਾਂ ਵੀ ਸਿਆਸੀ ਲੀਡਰਾਂ ਦੇ ਦਬਾਅ ਹੇਠ ਚੱਲ ਰਹੀਆਂ ਨੇ, ਜਿਨ੍ਹਾਂ ਨੇ ਇਹ ਫੈਸਲਾ, ਕਿਉਂਕਿ ਉਹਨਾਂ ਦੇ ਨਾਲ ਨਾਲ ਪੰਜ ਗਵਾਹ ਹੋਰ ਸੀ ਜਿਨ੍ਹਾਂ ਨੇ ਬੜੇ ਵਧੀਆ ਤਰੀਕੇ ਨਾਲ ਲਾਮਬੰਦ ਉਹਨਾਂ ਨੇ ਗਵਾਹੀਆਂ ਦਿੱਤੀਆਂ ਔਰ ਨੌ ਕਮਿਸ਼ਨ ਬਣੇ ਆ। ਨੌ ਦੇ ਨੌ ਕਮਿਸ਼ਨਾਂ ਦੇ ਅੰਦਰ ਉਹ ਬੰਦਿਆਂ ਨੇ ਗਵਾਹੀਆਂ ਦਿੱਤੀਆਂ ਹੋਈਆਂ। ਉਹ ਨੌ ਕਮਿਸ਼ਨਾਂ ਦੀਆਂ ਗਵਾਹੀਆਂ ਕੀ ਨਹੀਂ ਦੇਖੀਆਂ ਜਾ ਸਕਦੀਆਂ ਸੀ?
ਰਿਕਾਰਡ ਨਹੀਂ ਕੀਤੀ ਇਹਨਾਂ ਰਿਕਾਰਡ।
ਰਿਕਾਰਡ ਕੀਤੀਆਂ ਹੋਈਆਂ ਗਵਾਹੀਆਂ ਨਹੀਂ ਉਹ ਕੋਰਟ ਮੰਗਾ ਸਕਦੀ ਸੀ? ਸਭ ਮੰਗਾ ਸਕਦੀ ਸੀ, ਪਰ ਕੋਰਟ ਨੇ ਜਾਣਬੁੱਝ ਕੇ ਸਾਡੇ ਪਹਿਲੇ ਜ਼ਖਮ ਕੁਰੇਦ ਕੁਰੇਦ ਕੇ, 42 ਸਾਲ ਹੋ ਗਏ, ਕੁਰੇਦ ਕੁਰੇਦ ਕੇ ਨਮਕ ਨਮਕ ਛਿੜਕਦੇ ਰਹੇ, ਪਰ ਇਹ ਫੈਸਲੇ ਨੇ ਉਹ ਜ਼ਖਮਾਂ ਦੇ ਉੱਪਰ ਮਿਰਚ ਛਿੜਕਣ ਦਾ ਕੰਮ ਕੀਤਾ ਗਾ।
ਇੱਕ ਆਮ ਬੰਦਾ ਕਤਲ ਕਰਦਾ, ਉਹਨੂੰ ਨਾਲ ਦੀ ਨਾਲ ਨਾ ਜੇਲ੍ਹ 'ਚ ਆਪਾਂ ਡੱਕ ਦਿੰਦੇ, ਸਾਫ਼ ਜਿਹੀ ਗੱਲ। ਜਦੋਂ ਕਿ ਸੱਜਣ ਕੁਮਾਰ ਹੋ ਗਿਆ, ਜਗਦੀਸ਼ ਟਾਈਟਲਰ ਹੋ ਗਿਆ, ਇਹਨਾਂ ਲੋਕਾਂ ਨੂੰ ਕਤਲ ਕਰਾਉਂਦੇ ਵੀ ਵੇਖਿਆ ਤੇ ਕਤਲ ਲਈ ਹੁਕਮ ਦਿੰਦਿਆਂ ਵੀ ਵੇਖਿਆ।
ਬਿਲਕੁਲ ਬਿਲਕੁਲ।
ਫਿਰ ਕਾਰਨ ਕੀ ਰਿਹਾ ਵੀ ਇੰਨੇ ਸਾਲ ਹੋ ਗਏ ਤੁਹਾਨੂੰ ਵੀ ਸੰਘਰਸ਼ ਕਰਦੇ ਨੂੰ ਹੋ ਗਏ, ਦਿੱਲੀ ਵਿੱਚ ਸੰਘਰਸ਼ ਰੈਗੂਲਰ ਜਾਰੀ ਹੈ, ਹਜ਼ਾਰਾਂ ਪਰਿਵਾਰ ਆਪਣੇ ਸਿੱਖਾਂ ਦੇ ਮਾਰਤੇ, ਵੱਢ ਤੇ, ਗਲਾਂ 'ਚ ਟਾਇਰ ਪਾਤੇ, ਲੇਕਿਨ ਫਿਰ ਵੀ ਐਂਡ ਮੂਮੈਂਟ ਤੇ ਆ ਕੇ ਇਹ ਕੋਰਟ ਕਚਹਿਰੀਆਂ ਜਿਹੜੀਆਂ ਮੁੱਕਰਦੀਆਂ ਨਜ਼ਰ ਆ ਰਹੀਆਂ।
ਇਹਦੇ ਵਿੱਚ ਸਾਡੀ ਲੀਡਰਸ਼ਿਪ ਸਭ ਤੋਂ ਵੱਡੀ ਕਮਜ਼ੋਰ ਆ। ਜਿੰਨੀਆਂ ਵੀ ਸ਼੍ਰੋਮਣੀ ਕਮੇਟੀ ਹੋਈਆਂ, ਚਾਹੇ ਉਹ ਦਿੱਲੀ ਹੋਈ ਆ, ਚਾਹੇ ਸ਼੍ਰੋਮਣੀ ਕਮੇਟੀ ਅੰਮ੍ਰਿਤਸਰ ਹੋਈ ਹੈ, ਚਾਹੇ ਸ਼੍ਰੋਮਣੀ ਕਮੇਟੀ ਹਰਿਆਣਾ ਹੋਈ ਹੈ, ਇਹ ਸਾਰੀਆਂ ਨੇ ਬਰਾਬਰ ਕਸੂਰਵਾਰ ਨੇ। ਸਾਡੀ ਸਿੱਖ ਲੀਡਰਸ਼ਿਪ ਕਸੂਰਵਾਰ ਰਹੀ ਹੈ, ਕਿਉਂਕਿ ਜਿਨ੍ਹਾਂ ਨੇ ਰਾਜ ਸੱਤਾ ਬਿਨਾਂ ਸ਼ਰਤ ਤੋਂ ਸਮਝੌਤੇ ਕੀਤੇ ਆ ਸੈਂਟਰਾਂ ਦੇ ਨਾਲ, ਉਹਨਾਂ ਦੀਆਂ ਜਾ ਕੇ ਝੋਲੀਆਂ ਚਾ ਕੇ ਆਪਣੀਆਂ ਪੂੰਛਾਂ ਉਹਨਾਂ ਦੇ ਅੱਗੇ ਦਬਾ ਦਬਾ ਕੇ ਚੱਲਦੇ ਰਹੇ ਆ। ਇਹ ਉਹ ਕਾਰਨ ਨੇ ਕਿ ਅਸੀਂ ਸਰਸੇ ਵਰਗੇ, ਜੀਕੇ ਵਰਗੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਹੁਣ ਸੁਖਬੀਰ ਸਿੰਘ ਬਾਦਲ, ਇੱਥੇ ਜਿੰਨੇ ਲੀਡਰ ਆ, ਜੇ ਕੋਈ ਗੱਲ ਹੁੰਦੀ ਸੀ ਤੇ ਜਦੇ ਆ ਕੇ ਪ੍ਰੈਸ ਕਾਨਫਰੰਸ ਕਰਨਗੇ, ਜਦੇ ਚੋਣ ਮੈਨੀਫੈਸਟੋ ਸਾਡੇ ਕੁੱਤਿਆਂ ਨੂੰ ਸਾਡੇ ਹੱਡੀਆਂ ਦਿਖਾਣਗੇ ਤੇ ਉਹਦੇ ਉੱਤੇ ਚੋਣ ਦੇ ਵੋਟਾਂ ਲੈਣਗੇ, ਪਰ ਜਿਹੜਾ ਇਨਸਾਫ ਦੀ ਗੱਲ ਵਾਸਤੇ ਸੈਂਟਰ ਨਾਲ ਕਦੀ ਦਬਾਅ ਨਹੀਂ ਪਾਇਆ, ਕਿਸੇ ਸ਼ਰਤ ਨਹੀਂ ਰੱਖੀ ਗਈ ਔਰ ਨਾ ਹੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕੋਈ ਠੋਸ ਫੈਸਲੇ ਦਿੱਤੇ ਨੇ। ਇਸ ਕਰਕੇ ਅੱਜ ਅਸੀਂ ਇਹ ਗੱਲ ਕਲੀਅਰ ਕਰ ਦੇਣਾ ਚਾਹੁੰਦੇ ਹੈਗੇ ਹਾਂ ਕਿ ਸਿੱਖ ਇਸ ਦੇਸ਼ ਵਿੱਚ ਗੁਲਾਮ ਹੋ ਚੁੱਕਾ ਹੈਗਾ। ਇਹ ਕੋਈ ਅੱਜ ਮੰਨ ਲੇ, ਕੋਈ 4 ਸਾਲ ਬਾਅਦ ਮੰਨ ਲੇ, ਕੋਈ 2 ਸਾਲ ਬਾਅਦ ਮੰਨ ਲੇ, ਪਰ ਅਸੀਂ ਮੰਨ ਚੁੱਕੇ ਹਾਂ ਕਿ ਅਸੀਂ ਇਸ ਦੇਸ਼ ਵਿੱਚ ਗੁਲਾਮ ਹੈਗੇ ਹਾਂ।
ਨਹੀਂ, ਪਰ ਹੁਣ ਯਕੀਨ ਕਿਤੇ ਕਰੀਏ ਆਪਾਂ? ਜੇ ਹੁਣ ਅਦਾਲਤਾਂ ਮੁਨਕਰ ਹੋ ਗਈਆਂ, ਸਿਆਸੀ ਕੁੱਤੇ ਜਿਹੜੀ ਹੈਗੀ ਉਹ ਚੋਰਾਂ ਨਾਲ ਰਲੀ ਪਈ ਹੈ, ਸਿਆਸੀ ਲੀਡਰ ਆਪਣੇ ਮੁਹਤਾਜ ਕਰਕੇ ਉਹ ਨਹੀਂ ਸਾਨੂੰ ਇਨਸਾਫ ਦੇ ਰਹੇ, ਪਰ ਕਾਰਨ ਕੀ ਹੁਣ ਰਹਿ ਕੀ ਬਚਿਆ ਕੀ ਇਸ ਕੇਸ ਜੱਜਮੈਂਟ ਕੀ ਬਚੀ ਆ ਹੁਣ ਤੱਕ?
ਇਹ ਬਾਹਰਲੀਆਂ ਸਟੇਟਾਂ, ਬਾਹਰਲੇ ਦੇਸ਼ ਜਾਂ ਪੱਗਾਂ ਸਿਰ ਫਸਾਉਣ ਵਾਲੇ ਉਹ ਲੀਡਰ ਸਾਰੀਆਂ ਪਾਰਟੀਆਂ 'ਚ ਜਿਹੜੇ, ਚਾਹੇ ਉਹ ਕਾਂਗਰਸ 'ਚ ਆ, ਚਾਹੇ ਉਹ ਬੀਜੇਪੀ 'ਚ ਆ, ਚਾਹੇ ਕਿਸੇ ਰਾਸ਼ਟਰੀ ਸਿੱਖ ਸੰਗਤ ਵਿੱਚ ਬੈਠੇ ਨੇ, ਉਹ ਸਾਰਿਆਂ ਨੂੰ ਇਹ ਸੋਚਣਾ ਪਏਗਾ ਤੇ ਆਪਣੇ ਘਰ ਨੂੰ ਮੁੜਨਾ ਪਏਗਾ। ਇੱਕ ਲੜਾਈ ਲੜੀ ਜਾਏਗੀ, ਉਹ ਲੜਾਈ ਦੇ ਤਹਿਤ ਹੀ ਕੁਝ ਹੋ ਸਕਦਾ। ਉਹ ਲੜਾਈ ਸਿੱਧੀ ਦੇ ਸਿੱਧੀ ਆਜ਼ਾਦੀ ਦੀ ਹੋਏਗੀ। ਆਜ਼ਾਦੀ ਦੀ ਲੜਾਈ ਲੜੇ ਬਗੈਰ ਸਾਡਾ ਹੁਣ ਫੈਸਲਾ ਇਹ ਦੇਸ਼ ਨਹੀਂ ਦੇ ਸਕਦਾ।
ਜੀ ਦੋਸਤੋ, ਹਜ਼ਾਰਾਂ ਵਾਰ ਪੁਤਲੇ ਫੂਕੇ ਗਏ, ਹਜ਼ਾਰਾਂ ਵਾਰ ਇਨਸਾਫ ਦੀ ਗੱਲ ਕੀਤੀ ਗਈ, ਲੇਕਿਨ ਸਾਡਾ ਸਿਸਟਮ ਜਿਹੜਾ ਹੈ ਉਹ ਸਿੱਖਾਂ ਨੂੰ ਇਨਸਾਫ ਦਿਵਾਉਣ ਵਿੱਚ ਕਿਤੇ ਨਾ ਕਿਤੇ ਨਾਕਾਮਯਾਬ ਰਿਹਾ। ਹਜ਼ਾਰਾਂ ਪਰਿਵਾਰ ਅੱਜ ਵੀ ਦੁੱਖ ਭਰੀ, ਬੇਦਰਦ ਭਰੀ ਜ਼ਿੰਦਗੀ ਬਤੀਤ ਕਰਨ ਲਈ ਮਜਬੂਰ ਹੋਏ ਪਏ ਨੇ, ਕਿਉਂਕਿ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਕਿਸੇ ਦੇ ਬੱਚੇ ਦਾ ਕਤਲ ਕਰ ਦਿੱਤਾ ਗਿਆ, ਕਿਸੇ ਦੇ ਭਰਾ ਭੈਣ ਨੂੰ ਗਲਾਂ 'ਚ ਟਾਇਰ ਪਾ ਕੇ ਉਹਨਾਂ ਨੂੰ ਫੂਕ ਦਿੱਤਾ ਗਿਆ, ਉਹ ਵੀ ਜਿੰਦਾ, ਦਿੱਲੀ ਦੇ ਵਿੱਚ। ਇਕੱਲੇ ਦਿੱਲੀ ਦੀ ਗੱਲ ਨਹੀਂ ਕਰਦੇ, ਪਰ ਹਿੰਦੁਸਤਾਨ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਇਹ ਕਤਲੇਆਮ ਹੋਇਆ, ਨਰਸੰਹਾਰ ਹੋਇਆ, ਲੇਕਿਨ ਅੱਜ ਤੱਕ ਵੀ ਇਸ ਜਮਾਤ ਨੂੰ, ਕਾਂਗਰਸ ਜਮਾਤ ਨੂੰ, ਜਿਨ੍ਹਾਂ ਨੇ ਉਸ ਵੇਲੇ ਕਾਂਡ ਕਰਵਾਇਆ, ਕਿਸੇ ਨੂੰ ਵੀ ਸਜ਼ਾ ਮਿਲਦੀ ਹੋਈ ਨਜ਼ਰ ਨਹੀਂ ਆ ਰਹੀ।
1984 ਸਿੱਖ ਕਤਲੇਆਮ ਦੇ ਦੰਗਾ ਪੀੜਤ ਅੱਜ ਵੀ ਇਨਸਾਫ ਦੀ ਮੰਗ ਕਰ ਰਹੇ ਨੇ। ਸੋ ਅੱਜ ਵੀ ਬੱਸ ਸਟੈਂਡ ਖਰੜ ਦੇ ਵਿੱਚ ਇਹਨਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਔਰ ਖਾਸ ਕਰ ਪੁਤਲਾ ਫੂਕਣ ਦੀ ਤਿਆਰੀ ਕੀਤੀ ਜਾ ਰਹੀ ਹੈ। ਸੋ ਜਿੰਨੇ ਵੀ ਦੰਗਾ ਪੀੜਤ ਨੇ ਅੱਜ ਇੱਥੇ ਇਕੱਠੇ ਹੋਏ ਨੇ ਔਰ ਸਾਰੇ ਸਿੱਖ ਦੰਗਾ ਪੀੜਤ ਵੱਖ-ਵੱਖ ਜਗ੍ਹਾਵਾਂ ਤੋਂ ਇੱਥੇ ਪਹੁੰਚੇ ਨੇ ਔਰ ਰੋਸ ਪ੍ਰਦਰਸ਼ਨ ਦੀ ਤਿਆਰੀ ਜਿਹੜੀ ਹੋ ਚੁੱਕੀ ਹੈ ਔਰ ਰੋਸ ਇਨ ਪੁਤਲਾ ਫੂਕਿਆ ਜਾਏਗਾ। ਸੋ ਤੁਸੀਂ ਦੇਖ ਸਕਦੇ ਹੋ ਪੁਤਲੇ ਦੇ ਵਿੱਚ ਸੱਜਣ ਕੁਮਾਰ, ਸੋਨੀਆ ਗਾਂਧੀ ਔਰ ਨਰਿੰਦਰ ਮੋਦੀ ਦੀਆਂ ਤਸਵੀਰਾਂ ਲਗਾਈਆਂ ਗਈਆਂ ਨੇ। ਸੋ ਸੱਜਣ ਕੁਮਾਰ ਮੁਰਦਾਬਾਦ ਦੇ ਨਾਰੇ ਵੀ ਲਗਾਏ ਗਏ ਨੇ। ਸੋ ਇਹਨਾਂ ਦਾ ਕਹਿਣਾ ਹੈ ਕਿ ਸੰਵਿਧਾਨ ਦੀਆਂ ਗੱਲਾਂ ਤਾਂ ਹੋ ਰਹੀਆਂ ਨੇ, ਪਰ ਸੰਵਿਧਾਨ ਹੈ ਕਿੱਥੇ? ਸੋ ਤੁਸੀਂ ਦੇਖ ਸਕਦੇ ਹੋ ਕਿ ਸਾਰੇ ਸਿੱਖ ਦੰਗਾ ਪੀੜਤ ਇੱਥੇ ਇਕੱਠੇ ਹੋਏ ਨੇ ਔਰ ਤਸਵੀਰਾਂ ਤੁਹਾਡੇ ਸਾਹਮਣੇ ਨੇ ਕਿ ਔਰ ਸੁਪਰੀਮ ਕੋਰਟ ਮੁਰਦਾਬਾਦ ਦੇ ਵੀ ਨਾਰੇ ਲਗਾਏ ਜਾ ਰਹੇ ਨੇ। ਸੋ ਇਹਨਾਂ ਦਾ ਕਹਿਣਾ ਹੈ ਕਿ ਜਿੰਨੇ ਵੀ ਸਿੱਖ ਦੰਗਾ ਪੀੜਤ ਨੇ, ਉਹਨਾਂ ਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ। ਅੱਜ ਵੀ ਉਹ ਦਰ ਦਰ ਦੀਆਂ ਠੋਕਰਾਂ ਖਾ ਰਹੇ ਨੇ ਇਨਸਾਫ ਦੇ ਲਈ, ਜਿਸ ਕਾਰਨ ਉਹ ਰੋਸ ਪ੍ਰਦਰਸ਼ਨ ਕਰ ਰਹੇ ਨੇ। ਸੋ
ਸਾਡੇ ਕਤਲੋਗਾਰਤ ਨੂੰ 42 ਸਾਲ ਹੋ ਗਏ। ਸੰਵਿਧਾਨ ਨਾਲ ਕਿਹੜੇ ਤਰੀਕੇ ਨਾਲ ਇਹ 26 ਤਰੀਕ ਨੂੰ ਝੰਡੇ ਝੁਲਾਉਣਗੇ? ਸਾਡੇ ਦੋਸ਼ੀਆਂ ਨੂੰ ਤਾਂ ਆਜ਼ਾਦ ਕੀਤਾ ਜਾ ਰਿਹਾ, ਦਿੱਲੀ ਦਾ ਇਨਸਾਫ ਨਹੀਂ ਮਿਲਿਆ, ਬਾਕੀ ਸਟੇਟਾਂ 'ਚ ਬੈਠੇ ਲੋਕਾਂ ਦਾ ਇਨਸਾਫ ਕਦੋਂ ਦੇਣਾ ਦੇਸ਼ ਨੇ? ਇਸ ਕਰਕੇ ਪੰਜਾਬ ਦੇ ਲੋਕੋ, ਅੱਜ ਤੁਹਾਨੂੰ ਹੀ ਅਪੀਲ ਕਰਦੇ ਆ, ਹਾਂ ਦਾ ਨਾਰਾ ਤੁਸੀਂ ਮਾਰੋ। 1984 ਕਤਲੇਆਮ ਸਾਡੇ ਨਾਲ ਬੀਤੀ ਆ, ਪਰ ਹਾਂ ਦਾ ਨਾਰਾ ਪੰਜਾਬ ਦੇ ਲੋਕਾਂ ਨੇ ਮਾਰਨਾ। ਹੁਣ ਪੰਜਾਬ ਦੇ ਲੋਕ ਦੱਸਣਗੇ ਕਿ ਅਸੀਂ ਦੇਸ਼ 'ਚ ਆਜ਼ਾਦ ਆ ਜਾਂ ਗੁਲਾਮ ਹੋ ਚੁੱਕੇ ਆ। ਸਾਡੇ ਵਡੇਰਿਆਂ ਨੇ ਇਹ ਦੇਸ਼ ਨੂੰ ਆਜ਼ਾਦ ਕਰਾ ਕੇ ਗਲਤੀਆਂ ਕੀਤੀਆਂ, ਅਸੀਂ ਆਜ਼ਾਦ ਕਰਵਾਇਆ ਦੇਸ਼ ਨੂੰ, 80 ਤੋਂ 90% ਕੁਰਬਾਨੀਆਂ ਦਿੱਤੀਆਂ, ਪਰ ਦੇਸ਼ ਨੇ ਸਾਨੂੰ ਇਨਸਾਫ ਨਹੀਂ ਦਿੱਤਾ।
ਨੀਚੇ ਰੱਖੋ, ਥੱਲੇ ਰੱਖੋ।
ਅਸੀਂ ਦੇਸ਼ ਦੀ ਸਾਰੀ ਸਿਸਟਮ ਨੂੰ, ਸਾਰੇ ਅਹੁਦੇਦਾਰਾਂ ਨੂੰ, ਸਾਰੀਆਂ ਪਾਰਟੀਆਂ ਨਾਲ ਗੱਲ ਕੀਤੀ, ਪਰ ਸਾਨੂੰ ਇਸ ਸੰਵਿਧਾਨ ਨੇ ਕੋਈ ਵੀ ਕਿਸੇ ਵੀ ਤਰੀਕੇ ਨਾਲ ਨਹੀਂ ਸੁਣਿਆ। ਇਸ ਕਰਕੇ 26 ਤਰੀਕ ਨੂੰ ਤਿਰੰਗਾ ਝੁਲਾਉਣ ਵਾਲੇ ਲੋਕਾਂ ਨੂੰ ਹੀ ਸਵਾਲ ਹੈ, ਸਾਨੂੰ ਦੇਸ਼ ਨੇ ਕੋਈ ਵੀ ਇਨਸਾਫ ਨਹੀਂ ਦਿੱਤਾ, ਕਿਹੜੇ ਮੂੰਹ ਨਾਲ ਤਿਰੰਗਾ ਝੁਲਾਉਂਗੇ, ਕਿਹੜੇ ਮੂੰਹ ਨਾਲ 26 ਜਨਵਰੀ ਮਨਾਉਂਗੇ? ਇਹ ਲੋਕਾਂ ਨੂੰ ਸਵਾਲ ਹੈ। ਅਸੀਂ ਗੁਲਾਮ ਹੋ ਚੁੱਕੇ ਹਾਂ। ਗੁਲਾਮੀ ਸਾਡੇ ਪੈਰਾਂ 'ਚ ਨਹੀਂ, ਸਾਰੇ ਸਰੀਰਾਂ ਤੇ ਵੀ ਹੈ। ਸਾਡੇ ਜ਼ਖਮ ਕੁਰੇਦ ਕੁਰੇਦ ਕੇ ਸਾਡੇ ਉੱਪਰ ਨਮਕ ਛਿੜਕਿਆ ਜਾਂਦਾ ਸੀ, ਅੱਜ ਮਿਰਚਾਂ ਛਿੜਕੀਆਂ ਗਈਆਂ ਸੱਜਣ ਕੁਮਾਰ ਨੂੰ ਬਰੀ ਕਰਕੇ। ਸੋ ਇੱਥੇ ਚੌਂਕ 'ਚ ਇਹ ਦੇਸ਼ ਦਾ, ਇਹ ਸਿਸਟਮ ਦਾ ਪੁਤਲਾ ਫੂਕਿਆ ਜਾਏਗਾ।
ਮਾਨ ਸਾਹਿਬ, ਤੁਸੀਂ ਵੀ ਆਓ ਮਾੜੇ ਅੱਗੇ, ਬੋਲੋ ਮਾੜਾ ਜਿਹਾ।
ਤੇ ਹੁਣ ਇਮਾਨ ਸਿੰਘ ਜੀ ਮਾਨ ਇਸ ਧਰਨੇ ਨੂੰ ਸੰਬੋਧਿਤ ਕਰਨਗੇ। ਸਾਡੀ ਪਾਰਟੀ ਦੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਕਾਰਜਕਾਰੀ ਪ੍ਰਧਾਨ ਸਰਦਾਰ ਇਮਾਨ ਸਿੰਘ ਜੀ ਮਾਨ। ਮੈਂ ਵੀ ਜੈਕਾਰੇ ਦੀ ਗੂੰਜ ਵਿੱਚ ਬੋਲੇ ਸੋ ਨਿਹਾਲ।
ਅਮਿਤਾਭ ਬੱਚਨ ਨੇ 1984 ਦੇ ਵਿੱਚ ਆਲ ਇੰਡੀਆ ਰੇਡੀਓ ਦੇ ਉੱਤੇ ਜਾ ਕੇ ਖੂਨ ਦਾ ਬਦਲਾ ਖੂਨ ਮੰਗਿਆ ਸੀਗਾ।
ਰਾਜੀਵ ਗਾਂਧੀ ਨੇ ਬਿਆਨ ਕੀਤਾ ਕਿ जब बड़ा पेड़ गिरता है तो धरती हिलती है। ਇਸ ਦੇਸ਼ ਨੇ ਜਿੱਥੇ ਆਪਰੇਸ਼ਨ ਸਿੰਦੂਰ ਦੇ ਵਿੱਚ 24 ਬੇਕਸੂਰ ਹਿੰਦੂਆਂ ਦੇ ਕਤਲ ਤੇ ਬੰਬ, ਗੋਲੇ, ਜਹਾਜ਼ ਸਾਰਾ ਕੁਝ ਪਾਕਿਸਤਾਨ ਵੱਲ ਸੁੱਟਤਾ, ਉਹ Army, Navy, Air Force Delhi headquarter ਦੇ ਵਿੱਚ ਬੈਠੀ ਘੱਗਰੀਆਂ ਪਾ ਕੇ ਜਿਹੜਾ ਸਿੱਖਾਂ ਦਾ ਕਤਲ ਹੋਇਆ, ਦੀਆਂ ਭੈਣਾਂ ਦੀਆਂ ਬੱਚੀਆਂ ਦਾ ਬੇਪਤ ਕਰ ਰਹੇ ਸੀਗੇ, ਸਿੱਖਾਂ ਨੂੰ ਕੇਸ ਖਿਲਾਰ ਕੇ ਉਹਨਾਂ ਦਾ ਕਤਲ ਕਰ ਰਹੇ ਸੀ, ਟਾਇਰ ਪਾ ਕੇ ਸਾੜ ਰਹੇ ਸੀਗੇ।
ਕੱਟ ਕੇ ਨਾ ਇਮਾਨ ਮਾਨ ਦੇ ਲਾਏ।
ਉਹਨਾਂ ਦਾ ਮੁਖੀ ਸੱਜਣ ਕੁਮਾਰ ਇੱਕ ਸੀਗਾ, ਜਿਹਦੇ ਬਰਖਲਾਫ ਪਹਿਲਾਂ ਵੀ ਕੇਸ ਚੱਲੇ, ਉਹਦਾ ਨਾਂ ਵੀ ਲਿੱਤਾ ਗਿਆ, ਜਿਹਦੇ ਗਵਾਹ ਅੱਜ ਇੱਥੇ ਵੀ ਮੌਜੂਦਾ ਹੈਗੇ ਆ। ਉਹ ਜਿਹੜਾ ਜੈਨੋਸਾਈਡ ਰਾਜਨਾਥ ਸਿੰਘ ਨੇ ਕਬੂਲ ਕੀਤਾ ਕਿ ਸਿੱਖਾਂ ਦਾ ਜੈਨੋਸਾਈਡ ਹੋਇਆ, ਉਹ ਅੱਜ ਉਹਦਾ ਮੁਖੀ ਐਕਵਿਟ ਕੀਤਾ ਗਿਆ। ਸਿੱਖਾਂ ਨੂੰ, ਘੱਟ ਗਿਣਤੀਆਂ ਨੂੰ ਮਾਰਨਾ ਕੋਈ ਕਸੂਰ ਨਹੀਂ ਹੈ। ਅੱਜ ਦਾ ਦੇਸ਼ ਬਾਹਰ ਜਾ ਕੇ ਸਿੱਖਾਂ ਦਾ ਕਤਲ ਕਰ ਰਿਹਾ। ਮੈਂ ਨਹੀਂ ਕਹਿ ਰਿਹਾ, ਕੈਨੇਡਾ ਦਾ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਹਰਦੀਪ ਸਿੰਘ ਨਿੱਜਰ ਦੇ ਕੇਸ ਦੇ ਵਿੱਚ ਆ ਜਿਹੜੀ ਬੀਜੇਪੀ ਦੀ ਲੀਡਰਸ਼ਿਪ ਹੈ, ਉਹਦਾ ਰੌ ਦਾ, ਇੰਡੀਅਨ ਡੀਪ ਸਟੇਟ ਦਾ ਨਾਂ ਲੈ ਰਿਹਾ। United state the department of justice Gurpatwant Singh Pannu ਦੇ ਕੇਸ ਦੇ ਵਿੱਚ ਕਹਿ ਰਿਹਾ ਕਿ ਭਾਰਤ ਸਿੱਖਾਂ ਦਾ ਟਾਰਗੇਟਡ ਕਿਲਿੰਗ ਕਰਨ ਦੇ ਸਾਜ਼ਿਸ਼ਾਂ ਦੇ ਵਿੱਚ ਹੈਗਾ। ਪ੍ਰਾਈਮ ਮਿਨਿਸਟਰ ਆਫਿਸ ਦਾ ਨਾਂ ਆ ਰਿਹਾ, ਭਾਈ ਦੀਪ ਸਿੰਘ ਸਿੱਧੂ ਨੂੰ ਕਤਲ ਕੀਤਾ ਗਿਆ। ਲਗਾਤਾਰ ਸਾਡਾ ਜਿਹੜਾ ਧਰਮ ਹੈ, ਜਿਹੜਾ ਅੰਗ 1136 ਤੇ ਸਪਸ਼ਟ ਕਹਿੰਦਾ, ਨਾ ਹਮ ਹਿੰਦੂ ਨਾ ਮੁਸਲਮਾਨ, ਸਾਨੂੰ ਸੰਵਿਧਾਨ ਕਹਿੰਦਾ ਹੈ ਕਿ ਅਸੀਂ ਹਿੰਦੂ ਹਾਂ। ਇਹ ਦੇਸ਼ ਲਗਾਤਾਰ ਸਿੱਖਾਂ ਦਾ ਕਤਲ ਕਰ ਰਿਹਾ ਔਰ ਜਿਹੜਾ 40 ਸਾਲ ਬਾਅਦ ਜਿਹੜੇ ਪਰਪਟਰੇਟਰਸ ਹੈ, ਜਿਨ੍ਹਾਂ ਨੇ ਇਹ ਕਤਲ ਕੀਤਾ, ਉਹਨਾਂ ਨੂੰ ਐਕਵਿਟ ਕਰ ਰਿਹਾ। ਜਿਹੜੀ ਪੁਰਾਣੀ ਕਹਾਵਤ ਹੈ, "Justice delayed is justice denied", ਉਹਦਾ ਇੱਕ ਸਬੂਤ ਦੇ ਰਿਹਾ ਕਿ ਅਸੀਂ ਇਹਨਾਂ ਦੀ ਮੈਮੋਸਾਈਡ ਕਰ ਦੇਣੀ ਹੈ। ਇਹਨਾਂ ਦੇ ਕੀਤੇ ਹੋਏ ਜੈਨੋਸਾਈਡ ਨੂੰ ਅਸੀਂ ਪ੍ਰੂਵ ਨਹੀਂ ਹੋਣ ਦੇਣਾ, ਅਸੀਂ ਕਿਤੇ ਰਿਕਾਰਡ ਤੇ ਨਹੀਂ ਲੈ ਕੇ ਆਉਣਾ। ਅਸੀਂ ਜੋ ਕੀਤਾ ਇੱਥੇ ਦਿੱਲੀ 'ਚ, ਹੋਂਦ ਚਿੱਲਰ ਹਰਿਆਣੇ ਦੇ ਵਿੱਚ, ਜਿੱਥੇ ਸੈਣੀ ਸਾਹਿਬ ਕਹਿੰਦੇ ਆ ਕਿ ਅਸੀਂ ਨੌਕਰੀਆਂ ਦੇਤੀਆਂ, ਜੇ ਨੌਕਰੀਆਂ ਦੇਤੀਆਂ ਹੈਗੀਆਂ ਤਾਂ ਸਾਧ ਸੰਗਤ ਜੀ, ਅਸੀਂ ਆਪਣੇ ਕਾਤਲਾਂ ਨੂੰ ਭੁੱਲ ਜਾਈਏ, ਅਸੀਂ ਆਪਣੇ ਨਾਲ ਬੀਤੀ ਭੁੱਲ ਜਾਈਏ ਜੋ ਦਰਬਾਰ ਸਾਹਿਬ ਤੇ ਢੇਰੀ ਕੀਤੇ ਆ। ਇਹ ਦੇਸ਼ ਸਾਡੀ ਮੈਮੋਰਸਾਈਡ ਕਰ ਰਿਹਾ, ਪਰ ਜਿਵੇਂ ਸਾਨੂੰ ਗੁਰੂ ਹਰਗੋਬਿੰਦ ਪਾਤਸ਼ਾਹ ਨੇ, ਮੀਰੀ ਪੀਰੀ ਦੇ ਮਾਲਕ ਨੇ ਦੱਸਿਆ, ਧਰਮ ਯੁੱਧ ਲੜਨਾ, ਆਜ਼ਾਦੀ ਲੈਣੀ ਓ ਲੈਣੀ ਹੈ। ਜਿੰਨਾ ਤੁਸੀਂ ਸਾਡੇ ਨਾਲ ਬੇਇਨਸਾਫੀ ਕਰੋਗੇ, ਓਨਾ ਹੀ ਸਿੱਖ ਦ੍ਰਿੜਤਾ ਨਾਲ ਆਜ਼ਾਦੀ ਵੱਲ ਵਧਣਗੇ। ਸਾਨੂੰ ਆਜ਼ਾਦੀ ਚਾਹੀਦੀ ਹੈ, ਸਾਨੂੰ ਦੇਸ਼ ਚਾਹੀਦਾ ਹੈ। ਜਿਹੋ ਜਿਹਾ ਭਾਰਤ ਹਿੰਦੂਆਂ ਦੇ ਮਗਰ, ਚਾਹੇ ਬੰਗਲਾਦੇਸ਼ 'ਚ ਹੋਏ, ਚਾਹੇ ਸੇਸ਼ਲ 'ਚ ਹੋਏ, ਜਿੱਥੇ ਵੀ ਵੱਸਦੇ ਆ ਉਹਨਾਂ ਦੇ ਪਿੱਠ ਤੇ ਖੜਦਾ। ਸਾਨੂੰ ਵੀ ਇੱਕ ਇਹੋ ਜਿਹਾ ਸਥਾਨ ਚਾਹੀਦਾ ਜਿਹੜੇ ਸਿੱਖਾਂ ਨੂੰ ਮਨੁੱਖ ਸਮਝ ਕੇ, ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਨੇ ਸਾਰੇ ਮਨੁੱਖਤਾ ਵਾਸਤੇ ਆਪਣੀ ਸ਼ਹਾਦਤ ਦਿੱਤੀ, ਸਾਡੇ ਲਈ ਖੜਨ ਵਾਸਤੇ ਤਿਆਰ ਹੋ ਜਾਏ। ਸੋ ਜਿਉਂ ਜਿਉਂ ਭਾਰਤ ਆਪਣੇ ਬੇਇਨਸਾਫੀਆਂ ਸਾਡੇ ਉੱਤੇ ਬਰਸਾਉਂਦਾ, ਤਿਉਂ ਤਿਉਂ ਸਿੱਖ ਦ੍ਰਿੜ ਇਰਾਦੇ ਨਾਲ ਕਹਿੰਦੇ ਆ ਕਿ ਅਸੀਂ ਆਜ਼ਾਦ ਹੋਣਾ ਚਾਹੁੰਦੇ ਆ, ਜਿਸ ਕਰਕੇ ਅੱਜ ਅਸੀਂ ਜਿੱਥੇ ਇਹ ਬੇਇਨਸਾਫੀ ਦਾ ਪ੍ਰੋਟੈਸਟ ਕਰਦੇ ਆ, ਆਪਣੀ ਆਜ਼ਾਦੀ ਵੀ ਮੰਗਦੇ ਆ ਤੇ ਖਾਲਸਾ ਸਥਾਨ ਮੰਗਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਹੁਣ ਬੇਨਤੀ ਹੈ ਕਿ ਇਹਨਾਂ ਕਾਤਲਾਂ ਦਾ ਇਸ ਟਾਈਮ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਪੁਤਲਾ ਸਾੜਿਆ ਜਾਵੇਗਾ ਤੇ ਮਾਰਚ ਕੱਢਿਆ ਜਾਵੇਗਾ, ਤੇ ਚੁੱਪ ਕਰਕੇ ਇਹ ਜੋ ਮਾਰਚ ਹੈ, ਭਾਟੀਆ ਸਾਹਿਬ ਦੱਸਣਗੇ ਕਿੱਥੇ ਤੱਕ ਲੈ ਕੇ ਜਾਣਾ।
ਚੌਂਕ ਦੇ ਵਿੱਚ ਆਪਾਂ ਹਿੰਦੁਸਤਾਨ ਦੀ ਨਿਆਂ ਪ੍ਰਣਾਲੀ, ਹਿੰਦੁਸਤਾਨ ਦੇ ਸਿਸਟਮ ਦਾ ਅਸੀਂ ਪੁਤਲਾ ਫੂਕ ਕੇ ਇਹ ਦੇਸ਼ ਨੂੰ ਦੱਸਣਾ ਚਾਹੁੰਦੇ ਹਾਂ, 42 ਸਾਲ 'ਚ ਦੇਸ਼ ਨੇ ਇਨਸਾਫ ਨਹੀਂ ਦਿੱਤਾ। ਇਸ ਕਰਕੇ ਉਸ ਤੋਂ ਬਾਅਦ ਅਸੀਂ ਪ੍ਰੈਸ ਨੂੰ ਇੱਥੇ ਪਿੱਛੇ ਲਾ ਲਈ, ਇਹ ਪੇੜ ਦੇ ਥੱਲੇ ਸੰਬੋਧਨ ਕਰਾਂਗੇ। ਹੁਣ ਇੱਥੇ ਪੁਤਲਾ ਫੂਕਣ ਦਾ ਪ੍ਰੋਗਰਾਮ ਦਿੱਤਾ ਜਾਏਗਾ। ਇਹਦੇ ਵਿੱਚ ਸਾਡੇ ਪਾਰਟੀ ਦੇ ਕਿਉਂਕਿ ਬਹੁਤ ਉੱਚ ਅਹੁਦੇਦਾਰ ਸਰਦਾਰ ਕਿਸ਼ਨਪਾਲ ਸਿੰਘ ਜੀ, ਜਨਰਲ ਸੈਕਟਰੀ ਸਾਹਿਬ ਵੀ ਆਏ ਨੇ, ਕਿਉਂਕਿ ਪਾਰਟੀ ਦੇ ਸੀਨੀਅਰ ਲੀਡਰ ਆਪਣੀ ਗੱਲ ਕਹਿ ਚੁੱਕੇ ਨੇ। ਉਸ ਤੋਂ ਬਾਅਦ ਹੁਣ ਪੁਤਲਾ ਫੂਕਣ ਤੋਂ ਬਾਅਦ ਇਹ ਸਾਰੇ ਨੁਮਾਇੰਦੇ ਆਪਣੇ ਵਿਚਾਰ ਰੱਖਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਦੀ ਕਾਨੂੰਨ ਪ੍ਰਣਾਲੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਾਰਤ ਦਾ ਕਾਨੂੰਨ ਮੁਰਦਾਬਾਦ,
ਜਿੰਦਾਬਾਦ, ਜਿੰਦਾਬਾਦ, ਭਾਰਤ ਦਾ ਕਾਨੂੰਨ ਮੁਰਦਾਬਾਦ, ਮੁਰਦਾਬਾਦ,
ਭਾਰਤ ਦਾ ਸੰਵਿਧਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤੇ ਉਹ ਕਾਨੂੰਨ ਪ੍ਰਣਾਲੀ ਨੂੰ ਫੂਕਿਆ ਜਾ ਰਿਹਾ ਜਿਹਨੇ ਸਾਨੂੰ ਇਨਸਾਫ ਨਹੀਂ ਦਿੱਤਾ।
ਕਾਂਗਰਸ ਪਾਰਟੀ ਮੁਰਦਾਬਾਦ!
ਸੋ ਪੁਤਲਾ ਸਿੱਖ ਦੰਗਾ ਪੀੜਤਾਂ ਵੱਲੋਂ ਪੁਤਲਾ ਫੂਕਿਆ ਗਿਆ ਔਰ ਖਾਸ ਜੇਕਰ ਆਪਾਂ ਗੱਲ ਕਰੀਏ, ਦੰਗਾ ਪੀੜਤ ਬਹੁਤ ਹੀ ਜ਼ਿਆਦਾ ਸਰਕਾਰ ਤੋਂ ਨਾਰਾਜ਼ ਨੇ ਔਰ ਨਾਰੇ ਲਗਾਏ ਜਾ ਰਹੇ ਨੇ। ਕਾਂਗਰਸ ਪਾਰਟੀ ਮੁਰਦਾਬਾਦ ਦੇ ਵੀ ਨਾਰੇ ਲਗਾਏ ਜਾ ਰਹੇ ਨੇ ਔਰ ਖਾਲਿਸਤਾਨ ਜਿੰਦਾਬਾਦ ਦੇ ਨਾਰੇ ਲਗਾਏ ਜਾ ਰਹੇ ਨੇ ਔਰ ਪੁਤਲੇ ਦੇ ਵਿੱਚ ਸੱਜਣ ਕੁਮਾਰ ਦੀ ਜੋ ਫੋਟੋ ਸੀ, ਉਸ ਤੇ ਖਾਸ ਜੁੱਤੀਆਂ ਦੇ ਨਾਲ ਵੀ ਵਾਰ ਕੀਤੇ ਗਏ ਨੇ, ਕਿਉਂਕਿ ਇਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ। ਸੋ ਖਾਲਿਸਤਾਨ ਜਿੰਦਾਬਾਦ ਦੇ ਨਾਰੇ ਵੀ ਲਗਾਏ ਜਾ ਰਹੇ ਨੇ। ਸੋ ਇਹਨਾਂ ਵਿਅਕਤੀਆਂ ਦੇ ਨਾਲ ਔਰਤਾਂ ਵੀ ਸ਼ਾਮਿਲ ਨੇ ਇਸ ਰੋਸ ਪ੍ਰਦਰਸ਼ਨ ਦੇ ਵਿੱਚ। ਭਾਰਤ ਦੇ ਸੰਵਿਧਾਨ ਮੁਰਦਾਬਾਦ ਦੇ ਵੀ ਨਾਰੇ ਲਗਾਏ ਜਾ ਰਹੇ ਨੇ, ਖਾਲਿਸਤਾਨ ਜਿੰਦਾਬਾਦ ਦੇ ਨਾਰੇ ਲਗਾਏ ਜਾ ਰਹੇ ਨੇ। ਇਨਸਾਫ ਦੀ ਮੰਗ ਨੂੰ ਲੈ ਕੇ ਲਗਾਤਾਰ ਇਹਨਾਂ ਵੱਲੋਂ ਪ੍ਰਦਰਸ਼ਨ ਕੀਤੇ ਜਾ ਰਹੇ। ਇਹਨਾਂ ਦਾ ਕਹਿਣਾ ਹੈ ਕਿ ਸਾਨੂੰ ਹਲੇ ਤੱਕ ਵੀ ਜਿਹੜਾ ਇਨਸਾਫ ਨਹੀਂ ਮਿਲਿਆ, ਜਿਸ ਕਾਰਨ ਅੱਜ ਸਾਨੂੰ ਫੇਰ ਇਕੱਠੇ ਹੋ ਕੇ ਸੱਜਣ ਕੁਮਾਰ ਦਾ ਪੁਤਲਾ ਫੂਕਣਾ ਪਿਆ ਔਰ
ਮੁਰਦਾਬਾਦ, ਬਾਦਲ ਗਰੁੱਪ ਮੁਰਦਾਬਾਦ। ਸਿੱਖਾਂ ਦੇ ਆਲ ਇੰਡੀਆ ਜਿੰਨੀਆਂ ਸਿਆਸੀ ਪਾਰਟੀਆਂ ਨੇ, ਜਿਹੜੀਆਂ ਪਾਰਲੀਮੈਂਟ 'ਚ ਬੈਠਦੀਆਂ ਨੇ।
ਤਸਵੀਰਾਂ ਬਿਲਕੁਲ ਸਾਫ਼ ਨੇ। ਜਿਸ ਤਰ੍ਹਾਂ 1984 ਸਿੱਖ ਕਤਲੇਆਮ ਦੇ ਵਿੱਚ ਅੱਜ ਸੱਜਣ ਕੁਮਾਰ ਦਾ ਤੇ ਹੋਰ ਲੀਡਰਾਂ ਦਾ, ਕਾਂਗਰਸ ਪਾਰਟੀ ਦੇ ਲੀਡਰਾਂ ਦਾ, ਬੀਜੇਪੀ ਦੇ ਲੀਡਰਾਂ ਦਾ ਪੁਤਲਾ ਫੂਕਿਆ ਗਿਆ ਔਰ ਇੰਨੇ ਸਾਲ ਹੋ ਗਏ, ਇਹਨਾਂ ਲੋਕਾਂ ਨੂੰ ਇਨਸਾਫ ਨਹੀਂ ਮਿਲਿਆ ਔਰ ਸੰਘਰਸ਼ ਰੈਗੂਲਰ ਜਿਹੜਾ ਹੈ ਉਹ ਜਾਰੀ ਰਿਹਾ। ਲੇਕਿਨ ਹੁਣ ਕੋਰਟ ਨੇ ਸੱਜਣ ਕੁਮਾਰ ਨੂੰ ਬਰੀ ਕਰਨ ਤੋਂ ਬਾਅਦ ਇਹਨਾਂ ਦੇ ਜ਼ਖਮ ਜਿਹੜੇ ਨੇ ਫੇਰ ਉਧੇੜ ਦਿੱਤੇ ਨੇ। ਇਸੇ ਕਰਕੇ ਇਹਨਾਂ ਲੋਕਾਂ ਨੂੰ, ਜਿਹੜੇ ਕਿ ਦੰਗਾ ਪੀੜਤ ਨੇ ਜਾਂ ਸਿੱਖ ਕਤਲੇਆਮ ਦੇ ਜ਼ਿੰਮੇਵਾਰ ਲੋਕ ਨੇ, ਉਹਨਾਂ ਨੂੰ ਹਾਲੇ ਤੱਕ ਸਜ਼ਾ ਨਹੀਂ ਮਿਲੀ। ਇਸੇ ਕਰਕੇ ਅੱਜ ਖਰੜ ਦੇ ਵਿੱਚ ਇਹਨਾਂ ਲੋਕਾਂ ਨੇ, ਇਹਨਾਂ ਪੀੜਤ ਲੋਕਾਂ ਨੇ ਕਾਂਗਰਸ ਪਾਰਟੀ ਦੇ ਉਹਨਾਂ ਲੀਡਰ ਦਾ ਜਿਹੜੇ ਕਤਲੇਆਮ ਵਿੱਚ ਸ਼ਾਮਲ ਸਨ ਜਾਂ ਜਿਨ੍ਹਾਂ ਦੇ ਸਾਹਮਣੇ ਕਤਲੇਆਮ ਹੋਇਆ, ਉਹਨਾਂ ਦੇ ਅੱਜ ਪੁਤਲੇ ਫੂਕੇ ਗਏ। ਤਸਵੀਰਾਂ ਤੁਸੀਂ ਇਸ ਸਮੇਂ ਖਰੜ ਤੋਂ ਦੇਖ ਸਕਦੇ ਹੋ, ਕਿਸ ਤਰੀਕੇ ਦੇ ਨਾਲ ਇਹ ਲੋਕ ਮੁਰਦਾਬਾਦ ਦੇ ਨਾਰੇ ਲਾ ਰਹੇ ਨੇ, ਕਿਉਂਕਿ ਇਹਨਾਂ ਲੋਕਾਂ ਨੂੰ ਇਨਸਾਫ ਜਿਹੜਾ ਹੈ ਉਹ ਨਹੀਂ ਮਿਲਿਆ।
ਹਿੰਦੁਸਤਾਨ ਮੁਰਦਾਬਾਦ! ਆਵਾਜ਼ ਨਹੀਂ ਆ ਰਹੀ। ਹਿੰਦੁਸਤਾਨ ਮੁਰਦਾਬਾਦ!
ਜਿਹੜਾ ਇਕੱਠ ਹੋਇਆ ਸੀ, ਕਾਫੀ ਜ਼ਿਆਦਾ ਜਾਮ ਲੱਗ ਚੁੱਕਿਆ ਔਰ ਐਂਬੂਲੈਂਸ ਨੂੰ ਰਾਸਤਾ ਦੇਣ ਦੀ ਵੀ ਦਿੱਕਤ ਆ ਰਹੀ ਸੀ, ਪਰ ਬਹੁਤ ਹੀ ਆਸਾਨੀ ਦੇ ਨਾਲ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਉਹ ਬਹੁਤ ਹੀ ਵਧੀਆ ਢੰਗ ਨਾਲ ਕੰਮ ਕਰ ਰਿਹਾ ਔਰ ਦੇਖਿਆ ਜਾ ਸਕਦਾ ਹੈ ਕਿ ਪੂਰੇ ਜਾਮ ਨੂੰ ਕੰਟਰੋਲ ਕੀਤਾ ਹੋਇਆ ਔਰ ਕਿਸੇ ਨੂੰ ਵੀ ਕੋਈ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪੈ ਰਿਹਾ। ਸੋ ਜਿੰਨੇ ਵੀ ਲੋਕ ਨੇ, ਬੜੀ ਹੀ ਆਸਾਨੀ ਦੇ ਨਾਲ ਇੱਥੋਂ ਗੁਜ਼ਰ ਰਹੇ ਨੇ। ਪੁਲਿਸ ਪ੍ਰਸ਼ਾਸਨ ਦਾ ਵੀ ਇਸ ਦੇ ਵਿੱਚ ਬਹੁਤ ਵੱਡਾ ਹੱਥ ਹੈ, ਕਿਉਂਕਿ ਜਦੋਂ ਵੀ ਕੋਈ ਹਮੇਸ਼ਾ ਪ੍ਰਦਰਸ਼ਨ ਕੀਤਾ ਜਾਂਦਾ ਤਾਂ ਜਾਮ ਹਮੇਸ਼ਾ ਲੱਗਿਆ ਜਾਂਦਾ ਔਰ ਲੋਕਾਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋ ਇੱਥੇ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਪੁਲਿਸ ਪ੍ਰਸ਼ਾਸਨ ਵੱਲੋਂ ਬਹੁਤ ਹੀ ਵਧੀਆ ਢੰਗ ਦੇ ਨਾਲ ਜਿਹੜਾ ਸਾਰਾ ਇੱਥੇ ਕੰਟਰੋਲ ਕੀਤਾ ਜਾ ਰਿਹਾ ਹੈ ਔਰ ਜਿਹੜਾ ਇਕੱਠ ਹੈ ਰੋਸ ਪ੍ਰਦਰਸ਼ਨ ਦਾ ਹੁਣ ਵਾਪਸ ਜਾ ਰਿਹਾ। ਸੋ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ, ਕੀ ਜਿਹੜਾ ਖਾਸ ਤੁਹਾਡਾ ਅੱਜ ਰੋਸ ਪ੍ਰਦਰਸ਼ਨ ਦਾ ਸੀ, ਕੀ ਕਹਿਣਾ ਚਾਹੁੰਦੇ ਨੇ, ਕੀ ਕੀ ਉਹਨਾਂ ਦੀਆਂ ਹੋਰ ਮੰਗਾਂ ਨੇ ਜਿਸ ਨੂੰ ਲੈ ਕੇ ਅੱਜ ਉਹਨਾਂ ਨੇ ਇੱਥੇ ਬਹੁਤ ਹੀ ਵੱਡਾ ਇਕੱਠ ਕੀਤਾ ਹੈ ਔਰ ਪੁਤਲਾ ਖਾਸ ਕਰ ਫੂਕਿਆ ਗਿਆ ਹੈ ਸੱਜਣ ਕੁਮਾਰ ਦਾ, ਕਿਉਂਕਿ ਸੱਜਣ ਕੁਮਾਰ ਨੂੰ ਬਰੀ ਕਰ ਦਿੱਤਾ ਗਿਆ। ਇਹਨਾਂ ਦਾ ਇਹੀ ਰੋਸ ਹੈ ਕਿ ਜਿਹੜੇ ਵੀ ਸਾਡੇ ਸਿੱਖ ਦੰਗਾ ਪੀੜਤ ਨੇ, ਉਹਨਾਂ ਨੂੰ ਇਨਸਾਫ ਅੱਜ ਤੱਕ ਨਹੀਂ ਮਿਲਿਆ, ਕਿਉਂਕਿ ਉਹ ਇਨਸਾਫ ਲਈ ਦਰ-ਦਰ ਦੀਆਂ ਠੋਕਰਾਂ ਖਾਂਦੇ ਨੇ, ਇਨਸਾਫ ਲਈ ਉਹਨਾਂ ਨੂੰ ਬਾਰ-ਬਾਰ ਪ੍ਰਦਰਸ਼ਨ ਕਰਨੇ ਪੈਂਦੇ ਨੇ, ਫਿਰ ਵੀ ਉਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ। ਸੋ ਮੇਰੇ ਨਾਲ ਨੇ ਇਮਾਨ ਸਿੰਘ ਮਾਨ, ਗੱਲਬਾਤ ਕਰਦੇ ਹਾਂ। ਅੱਜ ਸਰ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਗਿਆ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਸਮਝਦਾ ਹਾਂ ਕਿ ਸਟੇਟ ਨੇ ਸਾਡਾ ਜੈਨੋਸਾਈਡ ਕੀਤਾ ਹੈ, ਜੈਨੋਸਾਈਡ ਕਰਨ ਵਾਲਿਆਂ ਨੂੰ ਸਟੇਟ ਨੇ ਬਚਾਇਆ ਹੈ ਔਰ ਅਦਾਲਤਾਂ ਦੇ ਵਿੱਚ ਉਹਨਾਂ ਨੂੰ ਗੁਨਾਹਗਾਰ ਇਸ ਕਰਕੇ ਨਹੀਂ ਠਹਿਰਾਇਆ ਹੈਗਾ ਕਿ ਉਹ ਸਾਡੀ ਇਸ ਇਤਿਹਾਸ ਨੂੰ ਮਿਟਾਉਣਾ ਚਾਹੁੰਦੇ ਆ, ਮੈਮੋਰਾਸਾਈਡ ਕਰਨਾ ਚਾਹੁੰਦੇ ਆ।
ਸੋ ਕਿੰਨਾ ਕਿੰਨਾ ਨੂੰ ਤੁਸੀਂ ਕਿਹੜੀਆਂ ਸਰਕਾਰਾਂ ਨੂੰ ਜ਼ਿੰਮੇਵਾਰ ਜ਼ਿਆਦਾ ਠਹਿਰਾ ਰਹੇ ਹੋ?
ਦੇਖੋ, 84 ਤੋਂ ਬਾਅਦ ਬਹੁਤ ਸਾਰੀਆਂ ਸਰਕਾਰਾਂ ਆਈਆਂ ਹੈਗੀਆਂ, ਚੰਦਰ ਸ਼ੇਖਰ ਵੀ ਸੀਗਾ, ਹੋਰ ਰਾਜਾ ਵੀਪੀ ਸਿੰਘ ਸੀਗੇ, ਉਸ ਤੋਂ ਉਪਰੰਤ ਵਾਜਪਾਈ ਦੀਆਂ ਵੀ ਸਰਕਾਰਾਂ ਆਈਆਂ ਹੈਗੀਆਂ, ਜਿਹਦੇ ਵਿੱਚ ਅਕਾਲੀ ਦਲ ਵੀ ਹਿੱਸੇਦਾਰ ਸੀਗੇ ਔਰ ਕਾਂਗਰਸ ਦੀ ਵੀ ਆਈ ਆ, ਮਨਮੋਹਨ ਸਿੰਘ ਵੀ ਉੱਥੇ ਸੀਗਾ, ਉਹਨੇ ਨਹੀਂ ਇਹਦੇ ਉੱਤੇ ਕੋਈ ਐਕਸ਼ਨ ਕਰਾਇਆ ਹੈਗਾ। ਸੋ ਜਿਹੜੇ ਵੀ ਸਟੇਟ ਪੱਖੀਆਂ ਪਾਰਟੀਆਂ ਹੈਗੀਆਂ, ਇਹ ਇਹਨਾਂ ਦਾ ਮਕਸਦ ਹੀ ਇਹ ਹੈ ਕਿ ਸਾਡੇ ਜੈਨੋਸਾਈਡ ਨੂੰ ਰਿਪਰੈਸ ਕਰਨ ਔਰ ਸਾਨੂੰ ਭੁਲਾਉਣ ਦਾ ਯਤਨ ਕਰਨ, ਮੈਮੋਰੋਸਾਈਡ ਕਰਨ ਔਰ ਸਾਨੂੰ ਇਨਸਾਫ ਨਾ ਮਿਲੇ। ਪਰ ਸਾਡੇ ਸਿੱਖਾਂ ਦੀ ਆਸ ਹੈ ਕਿ ਸਾਡੇ ਮਗਰ ਵੀ ਇੱਕ ਸਟੇਟ ਹੋਵੇ, ਜਿਵੇਂ ਹਿੰਦੂਆਂ ਦੇ ਮਗਰ ਬੰਗਲਾਦੇਸ਼ ਦੇ ਵਿੱਚ ਗਰਜ ਕੇ ਬੋਲਿਆ ਹੈਗਾ, ਸਾਡਾ ਵੀ ਇੱਕ ਸਟੇਟ ਹੋਵੇ ਜਿਹਦੇ ਵਿੱਚ ਸਾਡੇ ਕਤਲੇਆਮ ਤੇ ਕੋਈ ਐਕਸ਼ਨ ਲਿੱਤਾ ਜਾਵੇ, ਇਨਸਾਫ ਦਿਵਾਵੇ। ਸੋ ਅਸੀਂ ਇਸ ਆਸ 'ਚ ਕਿ ਅਸੀਂ ਆਜ਼ਾਦ ਹੋਵਾਂਗੇ, ਇਸ ਦੇਸ਼ ਦੀਆਂ ਜਿਹੜੀਆਂ ਸਾਡੇ ਬਰਖਲਾਫ ਸੰਸਥਾਵਾਂ ਹੈਗੀਆਂ ਔਰ ਇਹ ਦੇਸ਼ ਹੈਗਾ, ਉਸ ਤੋਂ ਅਸੀਂ ਆਜ਼ਾਦ ਹੋ ਸਕੀਏ।
ਸੋ ਸਿੱਖਾਂ ਨੂੰ ਹੀ ਮੇਨ ਟਾਰਗੇਟ ਕਿਉਂ ਕੀਤਾ ਜਾਂਦਾ? ਕਿਉਂਕਿ ਸਿੱਖ ਜਿਹੜੇ ਹਮੇਸ਼ਾ ਸੱਚ ਦੀ ਆਵਾਜ਼ ਨੂੰ ਚੁੱਕਦੇ ਨੇ, ਕਿਆ ਇਹੀ ਮੇਨ ਮਕਸਦ ਹੈ?
ਮੇਰਾ ਖਿਆਲ ਜਿਹੜੀ ਹਿੰਦੁਸਤਾਨ ਦੀ ਲੌਬੀ ਹੈ, ਹਿੰਦੂਤਵਾ ਦਾ ਪ੍ਰੋਜੈਕਟ ਚਲਾ ਰਹੀ ਹੈ, ਉਹਨਾਂ ਨੇ ਸਿੱਖਾਂ ਨਾਲ ਵੀ ਇਹ ਕੀਤਾ ਹੈ, ਮੁਸਲਮਾਨਾਂ ਨਾਲ ਕਸ਼ਮੀਰ 'ਚ, ਯੂਪੀ ਦੇ ਵਿੱਚ ਉਹਨਾਂ ਦੇ ਮਸਜਿਦ ਢਾਹ ਕੇ ਮੰਦਿਰ ਬਣਾਏ ਹੈਗੇ ਆ, ਕ੍ਰਿਸ਼ਨਾ ਨੰਨਾ ਸਾੜੀਆਂ ਹੈਗੀਆਂ। ਜਿਹੜੀ ਵੀ ਗੈਰ ਹਿੰਦੂ ਕਮਿਊਨਿਟੀ ਉਰੇ ਹੈਗੀ ਹੈ, ਉਸ ਨੂੰ ਇਹਨਾਂ ਨੇ ਟਾਰਗੇਟ ਕਰਕੇ ਦਬਾ ਕੇ ਆਪਣਾ ਇੱਕ ਹਿੰਦੂ ਰਾਸ਼ਟਰ ਬਣਾਇਆ ਹੈ, ਬਣਿਆ ਹੋਇਆ ਹੈ, ਜਿਹਦੇ ਵਿੱਚ ਸਾਡੇ ਵਾਸਤੇ ਸਾਨੂੰ ਇਨਸਾਫ ਦਿਵਾਉਣ ਵਾਸਤੇ ਕੋਈ ਥਾਂ ਨਹੀਂ ਹੈ, ਜਿਸ ਕਰਕੇ ਅਸੀਂ ਇੱਕ ਆਜ਼ਾਦ ਮੁਲਕ ਭਾਲਦੇ ਹਾਂ।
ਸੋ ਹੁਣ ਤੁਹਾਡੀ ਮੇਨ ਮੰਗ ਕੀ ਹੈ ਕਿ ਤੁਸੀਂ ਕੀ ਚਾਹੁੰਦੇ ਹੋ ਜਿਹੜਾ ਅੱਜ ਪ੍ਰਦਰਸ਼ਨ ਕੀਤਾ ਗਿਆ, ਪੁਤਲਾ ਫੂਕਿਆ ਗਿਆ? ਮੈਂ ਦੇਖਿਆ ਨਰਿੰਦਰ ਮੋਦੀ ਦੀ ਵੀ ਫੋਟੋ ਲਗਾਈ ਗਈ ਹੈ ਔਰ ਇੰਦਰਾ ਗਾਂਧੀ ਦੀ ਵੀ ਫੋਟੋ ਲਗਾਈ ਗਈ ਸੀ। ਸੋ ਮੇਨ ਤੁਹਾਡੀ ਕੀ ਮੰਗ ਹੈ, ਕੀ ਚਾਹੁੰਦੇ ਹੋ?
ਦੇਖੋ, ਇੰਦਰਾ ਗਾਂਧੀ ਨੇ ਸ਼ਰੇਆਮ ਸਾਡਾ ਕਤਲੇਆਮ ਕਰਾਇਆ, ਰਾਜੀਵ ਗਾਂਧੀ ਨੇ ਕਰਾਇਆ ਹੈਗਾ।
ਨਰਿੰਦਰ ਮੋਦੀ ਦੀ ਸਰਕਾਰ ਦੇ ਵਿੱਚ ਕੈਨੇਡਾ ਦਾ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਕਹਿੰਦਾ ਹੈ ਕਿ ਹਰਦੀਪ ਸਿੰਘ ਨਿੱਜਰ ਦੀ ਟਾਰਗੇਟਡ ਕਿਲਿੰਗ ਕੀਤੀ ਗਈ ਹੈ। ਉਸ ਤੋਂ ਬਾਅਦ ਯੂਐਸ ਡਿਪਾਰਟਮੈਂਟ ਆਫ ਜਸਟਿਸ ਜਿਹੜਾ ਗੁਰਪਤਵੰਤ ਸਿੰਘ ਪੰਨੂ ਦੇ ਉੱਤੇ ਅਸੈਸੀਨੇਸ਼ਨ ਅਟੈਂਪਟ ਹੋਇਆ, ਉਹਦੇ ਵਿੱਚ ਭਾਰਤ ਦੀ ਸਰਕਾਰ ਦੇ ਉਂਗਲ ਚੱਕਦੇ ਆ। ਜਿਹੜਾ ਨਰਿੰਦਰ ਮੋਦੀ ਹੈ, ਟੋਟਲੀ ਐਂਟੀ ਸਿੱਖ ਹੈਗਾ ਔਰ ਇਹ ਸਾਰੀਆਂ ਸਰਕਾਰਾਂ ਸਿੱਖਾਂ ਦੇ ਬਰਖਲਾਫ ਹੈਗੀਆਂ। ਅਸੀਂ ਉਹ ਆਜ਼ਾਦੀ ਭਾਲਦੇ ਹਾਂ ਜਿਹਦੇ ਵਿੱਚ ਸਾਨੂੰ ਇਨਸਾਫ ਵੀ ਮਿਲੇ, ਸਾਨੂੰ ਰਹਿਣ ਬਹਿਣ ਤੋਂ ਕੋਈ ਮਾਰੇ ਨਾ, ਸਾਡਾ ਜੈਨੋਸਾਈਡ ਨਾ ਹੋਵੇ। ਸੋ ਅਸੀਂ ਚਾਹੁੰਦੇ ਹਾਂ ਇੱਕ ਆਜ਼ਾਦ ਮੁਲਕ ਜਿਹਦੇ ਵਿੱਚ ਸਾਨੂੰ ਆਜ਼ਾਦੀ ਦੀ ਕਿਰਨ ਮਿਲੇ।
ਸੋ ਤੁਸੀਂ ਖਾਲਿਸਤਾਨ ਜਿੰਦਾਬਾਦ ਦੇ ਨਾਰੇ ਲਗਾ ਰਹੇ ਸੀ, ਤੁਸੀਂ ਮੰਗ ਕਰਦੇ ਹੋ ਕਿ ਖਾਲਿਸਤਾਨ ਆਵੇ?
ਮੈਂ ਸਪਸ਼ਟ ਰੂਪ 'ਚ ਖਾਲਿਸਤਾਨ ਦੀ ਮੰਗ ਕਰਦਾ ਹੈਗਾ, ਕਿਉਂਕਿ ਇਸ ਦੇਸ਼ ਦੇ ਵਿੱਚ ਸਾਡਾ ਕਤਲੇਆਮ ਹੋ ਰਿਹਾ, ਸਾਨੂੰ ਕੋਈ ਜਸਟਿਸ ਨਹੀਂ ਮਿਲ ਰਹੀ, ਸਾਡੇ ਪਾਣੀ ਖੋਏ ਜਾ ਰਹੇ ਹੈ, ਜਿਹੜੇ ਸਿੱਖ ਬਾਹਰ ਵੱਸਦੇ ਆ ਉਹਨਾਂ ਦੀ ਟਾਰਗੇਟਡ ਕਿਲਿੰਗ ਹੋਈ ਰਹੀ ਹੈ ਔਰ ਸਾਨੂੰ ਜੰਗ ਦਾ ਮੈਦਾਨ ਪੰਜਾਬ ਦੇ ਵਿੱਚ ਬਣਾਉਣ ਦੇ ਯਤਨ ਲਗਾਤਾਰ ਹੋ ਰਹੇ ਹੈ, ਕਿਉਂਕਿ ਮੁੱਖ ਧਾਰਾ ਐਂਟੀ ਮੁਸਲਿਮ ਹੈ ਔਰ ਪਾਕਿਸਤਾਨ ਨਾਲ ਸਦਾ ਜੰਗ ਲੜਨੀ ਚਾਹੁੰਦੀ ਹੈ।